Subhkaran ਸਿੰਘ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਜਾਂ ਇੰਜ ਕਹਿ ਲਓ ਕਿ ਉਸ ਦਾ ਕਤਲ ਕਰ ਦਿੱਤਾ ਗਿਆ।
ਖਨੌਰੀ border ਤੇ ਮੁੰਡੇ ਦੀ ਡੈਥ ਹੋ ਗਈ, ਉਹਦਾ ਤੇ ਵੰਸ਼ ਖਤਮ ਹੋ ਗਿਆ ਨਾ। ਦੋ ਭੈਣਾਂ ਦਾ ਇਕੱਲਾ ਭਰਾ ਸੀ ਭਾਈ, ਠੀਕ ਹੈ। ਉਹਦੇ ਕੋਲ ਕੀ ਸੀ? ਕਿੱਲਾ ਜ਼ਮੀਨ ਸੀ, ਠੀਕ ਹੈ। ਉਹਦੇ ਇੱਥੇ ਗੋਲੀ ਵੱਜੀ, ਠੀਕ ਹੈ, ਉਹ ਤੇ ਖਤਮ ਹੋ ਗਿਆ ਨਾ, ਠੀਕ ਹੈ। ਇਹ ਆਹੀ ਪੁੱਛਣਾ ਚਾਹੁੰਦੇ ਆ ਵੀ ਇੰਨਾ ਇੰਨਾ ਅਤਿਆਚਾਰ ਕਿਉਂ? ਸਿੱਧਾ ਗੋਲੀ ਦਾ ਹੀ ਆਰਡਰ ਦਿੱਤਾ ਪਿਆ ਇਹਨਾਂ ਨੇ।
ਡਰੋਨ ਰਾਹੀਂ ਗੋਲਾਬਾਰੀ ਹੋ ਰਹੀ ਆ, ਉਹ ਵੀ ਕਿਤੇ ਨਾ ਕਿਤੇ ਕਾਨੂੰਨ ਦੀ ਜਿਹੜੀ ਉਲੰਘਣਾ ਕਰਕੇ। ਉੜਦਾ ਜ਼ਰੂਰ haryana ਦੇ ਵਿੱਚੋਂ ਆ, ਪੰਜਾਬ ਦੀ ਜਿਹੜੀ ਸਟੇਜ ਆ ਕਿਸਾਨਾਂ ਦੀ, ਸਟੇਜ ਦੇ ਉੱਤੇ ਬੰਬਾਰੀ ਤੇ ਕੀਤੀ ਗਈ।
ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਕਿ ਅੱਜ ਦੇ ਦਿਨ ਨੂੰ ਇੱਕ ਬਲੈਕ ਡੇ ਵਜੋਂ, ਕਾਲਾ ਰੋਜ਼ ਦਿਵਸ ਵਜੋਂ ਮਨਾਇਆ ਜਾਵੇ।
ਅਸੀਂ delhi ਚੱਲ ਜਾਈਏ, ਡਿਮਾਂਡ ਤਾਂ ਵੀ ਹੋ ਰਹਿਣੀ ਆ। ਸਾਨੂੰ ਇੱਥੇ ਬੈਠਿਆਂ ਨੂੰ ਦੇ ਦੇ ਡਿਮਾਂਡ ਤਾਂ ਵੀ ਹੋ ਰਹਿਣੀ ਆ। ਸਾਨੂੰ ਕੋਈ ਸ਼ੌਂਕ ਨਹੀਂਗਾ delhi ਜਾਣ ਦਾ।
ਕਿਸਾਨੀ ਅੰਦੋਲਨ ਦਾ ਅੱਜ 11ਵਾਂ ਦਿਨ ਹੈ। 13 ਤਰੀਕ ਨੂੰ ਕਿਸਾਨ Shambhu Border ਦੇ ਉੱਤੇ ਪਹੁੰਚੇ ਸੀ ਔਰ ਉਸ ਤੋਂ ਬਾਅਦ ਜਦੋਂ ਇੱਥੇ ਅਥਰੂ ਗੈਸ ਦੇ ਗੋਲੇ ਵਰਾਏ ਜਾਂਦੇ ਨੇ ਤਾਂ ਕਿਸਾਨ ਜਥੇਬੰਦੀਆਂ delhi ਵਧਣ ਦੀ ਕਾਲ ਨੂੰ ਰੋਕ ਦਿੰਦੀਆਂ ਨੇ ਔਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੀ ਖਾਸ ਤੌਰ ਦੇ ਉੱਤੇ ਕੇਂਦਰ ਦੇ ਮੰਤਰੀਆਂ ਦੇ ਨਾਲ ਬੈਠਕ ਹੁੰਦੀ ਹੈ। ਹਾਲਾਂਕਿ ਬੈਠਕਾਂ ਜਦੋਂ ਬੇਸਿੱਟਾ ਰਹਿੰਦੀਆਂ ਨੇ, ਜੋ ਪ੍ਰਪੋਜ਼ਲ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ ਹੈ, ਜਦੋਂ ਉਸ ਪ੍ਰਪੋਜ਼ਲ ਨੂੰ ਕਿਸਾਨ ਜਥੇਬੰਦੀਆਂ ਰੱਦ ਕਰ ਦਿੰਦੀਆਂ ਨੇ ਤਾਂ 21 ਤਰੀਕ ਨੂੰ delhi ਜਾਣ ਦੀ ਕਾਲ ਦੇ ਦਿੰਦੀਆਂ ਨੇ। 21 ਤਰੀਕ ਨੂੰ ਵੀ ਇੱਥੇ ਕਿਸਾਨ ਇਕੱਠੇ ਹੋਏ, ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਆ ਕੇ delhi ਜਾਣ ਦੇ ਲਈ ਜਦੋਂ ਅੱਗੇ ਵਧਦੇ ਨੇ ਤਾਂ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਫੈਸਲਾ ਲੈਂਦੀਆਂ ਨੇ ਕਿ 2 ਦਿਨਾਂ ਦੇ ਵਾਸਤੇ delhi ਜਾਣ ਦਾ ਪ੍ਰੋਗਰਾਮ ਰੋਕ ਦਿੱਤਾ ਗਿਆ ਹੈ। ਅੱਜ ਉਸ ਤੋਂ ਬਾਅਦ ਹੁਣ ਦੂਸਰਾ ਦਿਨ ਹੈ। 21 ਤਰੀਕ ਤੋਂ ਬਾਅਦ ਇਹ ਦੂਸਰਾ ਦਿਨ ਹੈ ਜਦੋਂ ਵੱਡੇ ਇੱਥੇ ਅਥਰੂ ਗੈਸ ਦੇ ਗੋਲੇ ਦਾਗੇ ਗਏ ਔਰ ਮਾਹੌਲ ਤੁਸੀਂ ਵੇਖ ਸਕਦੇ ਹੋ। ਤਾਂ ਕਿਸਾਨ ਜੋ ਆਪਣੀ ਆਪਣੀ ਜਥੇਬੰਦੀਆਂ ਦੇ ਨਾਲ ਪਹੁੰਚੇ ਹੋਏ ਨੇ, ਉਹ ਇੱਥੇ ਉਸੇ ਤਰੀਕੇ ਦੇ ਨਾਲ ਬਾਰਡਰਾਂ ਦੇ ਉੱਤੇ ਮੌਜੂਦ ਨੇ। ਔਰ ਵੱਡੀ ਗੱਲ ਇਹ ਹੈ ਕਿ ਖਨੌਰੀ border ਦੇ ਉੱਤੇ ਜਿਸ ਤਰੀਕੇ ਦੇ ਨਾਲ ਜੋ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ, ਜੋ ਖਨੌਰੀ border ਦੇ ਵਿੱਚ ਇੱਕ ਨੌਜਵਾਨ ਦੀ, Subhkaran ਸਿੰਘ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਜਾਂ ਇੰਜ ਕਹਿ ਲਓ ਕਿ ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਵੱਖ-ਵੱਖ ਤਰੀਕੇ ਦੇ ਨਾਲ ਲੋਕ ਸਾਹਮਣੇ ਆਏ। ਕਈਆਂ ਨੇ ਆਵਾਜ਼ ਬੁਲੰਦ ਕੀਤੀ, ਕਈਆਂ ਨੇ ਕਿਹਾ ਕਿ ਇਸ ਮੌਤ ਦਾ ਇਨਸਾਫ ਜੋ ਹੈ ਉਹ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ। ਪਰ ਨਾਲ ਹੀ ਜੇਕਰ ਖਾਸ ਤੌਰ ਦੇ ਉੱਤੇ ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਅੱਜ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ ਕਿ ਅੱਜ ਦੇ ਦਿਨ ਨੂੰ ਇੱਕ ਬਲੈਕ ਡੇ ਵਜੋਂ, ਕਾਲਾ ਰੋਜ਼ ਦਿਵਸ ਵਜੋਂ ਮਨਾਇਆ ਜਾਵੇ। ਤਾਂ ਬਹੁਤ ਸਾਰੇ ਕਿਸਾਨ ਆਗੂ ਜੋ ਨੇ ਉਹ ਕਾਲੀਆਂ ਝੰਡੀਆਂ ਲੈ ਕੇ ਅੱਜ ਇੱਥੇ ਮੌਜੂਦ ਨੇ। ਕਾਲੀ ਝੰਡੀਆਂ ਤੁਸੀਂ ਦੇਖੋ ਇਹਨਾਂ ਨੇ ਹੱਥਾਂ 'ਤੇ ਫੜੀਆਂ ਹੋਈਆਂ ਨੇ। Border ਦੇ ਉੱਤੇ ਵੀ ਹਾਲਾਂਕਿ ਕਾਲੀ ਝੰਡੀ ਲਗਾ ਦਿੱਤੀ ਗਈ ਹੈ ਔਰ ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਆਪਣੀ ਦੁਕਾਨਾਂ ਹੋਣ, ਆਪਣੇ ਵਾਹਨ ਹੋਣ, ਹਰ ਕਿਸੇ ਦੇ ਉੱਤੇ ਉਹਨਾਂ ਦੇ ਵੱਲੋਂ ਕਾਲੀਆਂ ਝੰਡੀਆਂ ਲਗਾਈਆਂ ਗਈਆਂ ਨੇ। ਔਰ ਜੇ ਅਸੀਂ border ਦੀ ਗੱਲ ਕਰੀਏ, ਜੇ ਇੱਥੇ ਇਸ ਵੇਲੇ ਤਸਵੀਰ border ਦੀ ਦਿਖਾਉਣ ਦੀ ਗੱਲ ਕਰੀਏ ਤਾਂ ਸ਼ਾਂਤੀ ਇਸ ਵੇਲੇ ਜ਼ਰੂਰ ਮੰਡਰਾ ਰਹੀ ਹੈ, ਪਰ ਲੋਕਾਂ ਦੇ ਮਨ 'ਚ ਦੁੱਖ ਵੀ ਹੈ। ਜਿਸ ਤਰੀਕੇ ਦੇ ਨਾਲ ਖਨੌਰੀ ਦੇ ਵਿੱਚ Subhkaran ਸਿੰਘ ਦੀ ਮੌਤ ਹੁੰਦੀ ਹੈ, ਉਸ ਦਾ ਦੁੱਖ ਇਹਨਾਂ ਕਿਸਾਨਾਂ ਨੂੰ ਵੀ ਹੈ।
ਇਹ ਕਿਸਾਨ ਕਹਿ ਰਹੇ ਨੇ ਕਿ ਨੌਜਵਾਨ ਦੀ ਜੋ ਜਾਨ ਗਈ ਹੈ ਉਹ ਬੇਹੱਦ ਹੀ ਦੁਖਦਾਈ ਹੈ, ਉਹ ਜਾਨ ਨਹੀਂ ਜਾਣੀ ਚਾਹੀਦੀ ਸੀ। ਲੋਕਾਂ ਦੀ ਗੱਲ ਕਰੀਏ ਤਾਂ ਲੋਕ ਇੱਕ ਵਾਰ ਫੇਰ ਤੋਂ ਇੱਥੇ ਪਹੁੰਚਣਾ ਸ਼ੁਰੂ ਹੋ ਰਹੇ ਨੇ। ਬਾਰਡਰਾਂ ਦੇ ਉੱਤੇ ਜ਼ਰੂਰ ਸ਼ਾਂਤੀ ਇਸ ਵੇਲੇ ਮੰਡਰਾ ਰਹੀ ਹੈ। ਅੱਜ ਸੁਰੱਖਿਆ ਬਲਾਂ ਜੋ ਨੇ ਉਹ ਹਰਿਆਣੇ ਵਾਲੇ ਪਾਸੇ ਵੀ ਘੱਟ ਨਜ਼ਰ ਆ ਰਹੀਆਂ ਨੇ। ਅਥਰੂ ਗੈਸ ਦੇ ਗੋਲੇ ਹਾਲਾਂਕਿ ਜੋ ਪਹਿਲਾਂ ਦਾਗੇ ਜਾ ਰਹੇ ਸੀ, ਉਹ ਅਥਰੂ ਗੈਸ ਦੇ ਗੋਲੇ ਨਹੀਂ ਦਾਗੇ ਜਾ ਰਹੇ। ਤਾਂ ਇਹ ਖਾਸ ਤੌਰ ਦੇ ਉੱਤੇ ਟੀਅਰ ਗੈਸ ਦੇ ਤੁਸੀਂ ਸ਼ੈਲ ਦੇਖੋਗੇ, ਇਹ ਅਜੇ ਵੀ ਤੁਹਾਨੂੰ ਟੀਅਰ ਗੈਸ ਦੇ ਸ਼ੈਲ ਇੱਥੇ ਪਏ ਹੋਏ ਨਜ਼ਰ ਆਉਣਗੇ। ਤਾਂ ਟੀਅਰ ਗੈਸ ਦੇ ਸ਼ੈਲ ਔਰ ਅਜੇ ਵੀ ਇਸ ਜ਼ਮੀਨ ਤੋਂ ਜੋ ਅਥਰੂ ਗੈਸ ਦੇ ਗੋਲਿਆਂ ਦੀ ਘੇਰ ਹੈ ਉਹ ਚੱਲ ਰਹੀ ਹੈ ਅਜੇ ਵੀ। 2 ਦਿਨ ਹਾਲਾਂਕਿ ਹੋ ਚੁੱਕੇ ਨੇ 21 ਤੋਂ ਬਾਅਦ ਅੱਜ ਇਹ 23 ਤਰੀਕ ਹੈ ਔਰ 23 ਤਰੀਕ ਨੂੰ ਵੀ ਅਜੇ ਵੀ ਘੇਰ ਜਿਹੜੀ ਹੈ ਉਹ ਅਥਰੂ ਗੈਸ ਦੇ ਗੋਲਿਆਂ ਦੀ ਅਜੇ ਵੀ ਜਾਰੀ ਹੈ, ਅਜੇ ਵੀ ਜਾਰੀ ਹੈ ਔਰ ਅਥਰੂ ਗੈਸ ਦੇ ਗੋਲਿਆਂ ਦੀ ਘੇਰ ਅਜੇ ਵੀ ਚੜ੍ਹਦੀ ਹੋਈ ਨਜ਼ਰ ਆ ਰਹੀ ਹੈ। ਕਿਸਾਨਾਂ ਨੇ ਕਈਆਂ ਨੇ ਕਾਲੀਆਂ ਝੰਡੀਆਂ ਫੜੀਆਂ ਹੋਈਆਂ ਨੇ, ਕਈਆਂ ਨੇ ਸਿਰਾਂ ਦੇ ਉੱਤੇ ਪੱਟੀਆਂ ਬੰਨ੍ਹ ਕੇ ਰੋਸ ਜ਼ਾਹਰ ਕਰ ਰਹੇ ਨੇ। ਬਾਪੂ, ਹਾਲਾਂਕਿ ਬਹੁਤ ਹੀ ਦੁਖਦਾਈ ਖਬਰ ਹੈ ਖਨੌਰੀ ਤੋਂ, ਜਿਵੇਂ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਗੋਲੀ ਲੱਗ ਜਾਂਦੀ ਹੈ। ਅੱਜ ਸਾਰੇ ਹੀ ਉਸ ਦੁੱਖ ਨੂੰ ਪ੍ਰਗਟ ਕਰ ਰਹੇ ਨੇ, ਕਾਲੀ ਝੰਡੀਆਂ ਫੜੀਆਂ ਹੋਈਆਂ ਨੇ, ਕਾਲੀਆਂ ਪੱਟੀਆਂ ਬੰਨੀਆਂ ਹੋਈਆਂ ਨੇ।
ਹਾਂਜੀ, ਅੱਜ ਉਹਦਾ ਦੁੱਖ ਦਾ ਕਰਕੇ ਜੀ, ਉਹ ਨੌਜਵਾਨ ਮੁੰਡਾ 21 ਸਾਲ ਦੀ ਉਮਰ ਹੈ ਜੇ, ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ, ਪਰ ਇਹਨਾਂ ਨੇ ਬਹੁਤ ਗਲਤ ਕੰਮ ਕੀਤਾ। ਇੱਦਾਂ ਦੀ ਗੋਲੀਆਂ ਨਹੀਂ ਇਹਨਾਂ ਨੂੰ ਪੱਕੀਆਂ ਚਲਾਉਣੀਆਂ ਚਾਹੀਦੀਆਂ। ਚਲੋ ਡਰਾਵਾ ਦੇਣ ਵਾਲੀ ਤੇ ਗੱਲ ਕੁਛ ਨਹੀਂ ਹੁੰਦੀ, ਇਹ ਗਲਤ ਗੱਲ ਹੈ ਜੀ।
ਨੌਜਵਾਨ ਵੀ ਮੌਜੂਦ ਨੇ। ਤੁਸੀਂ ਬਾਈ ਕੀ ਸੋਚਦੇ ਹੋ, ਕਿਉਂਕਿ ਨੌਜਵਾਨਾਂ ਨੇ ਵੀ ਉਸ ਦਿਨ 21 ਤਰੀਕ ਨੂੰ ਹੀ ਕਿਹਾ ਕਿ ਸਾਨੂੰ ਦਿੱਲੀ ਜਾਣਾ ਚਾਹੀਦਾ ਹੈ, ਬਹੁਤ ਸਾਰਿਆਂ ਨੇ ਕਿਹਾ ਕਿ ਨਹੀਂ, ਜੋ ਜਥੇਬੰਦੀਆਂ ਕਹਿਣਗੀਆਂ ਸਾਨੂੰ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਕੀ ਮਾਹੌਲ ਦੇਖ ਰਹੇ ਹੋ ਔਰ ਤੁਸੀਂ ਕੀ ਸੋਚ ਰਹੇ ਹੋ?
ਵੀਰੇ, ਪਹਿਲੀ ਗੱਲ ਤੇ ਆ ਇਹ ਵੀ ਸੈਂਟਰ ਸਰਕਾਰ ਜੋ ਕਰ ਰਹੀ ਹੈ ਧੱਕਾ ਕਰ ਰਹੀ ਹੈ, ਠੀਕ ਹੈ ਵੀਰੇ। ਇਹ ਹਰੇਕ ਦੇਸ਼ 'ਚ ਆਪਾਂ ਨੂੰ ਹੱਕ ਹੈ ਪੂਰਾ ਵੀ ਆਪਣਾ ਕੋਈ ਵੀ ਆਪਾਂ ਕੰਮ ਕਰ ਸਕਦੇ ਹਾਂ, ਆਪਾਂ ਸਰਕਾਰ ਨੂੰ ਵਿਖਾ ਸਕਦੇ ਹਾਂ ਵੀ ਸਾਡਾ ਇਹ ਕੰਮ ਹੈ,
ਧਰਨਾ ਮੁਜ਼ਾਹਰਾ ਕਰ ਸਕਦੇ, ਰਾਈਟ ਟੂ protest ਜਿਹਨੂੰ ਕਹਿੰਦੇ ਆ।
ਹਾਂਜੀ। ਇਸ ਕਰਕੇ ਇਹ ਤੁਸੀਂ ਵੇਖੋ ਤੇ ਸਹੀ, ਆਪਾਂ ਨੂੰ ਪਤਾ ਲੱਗਾ ਕੱਲ੍ਹ ਪਰਸੋਂ ਖਨੌਰੀ border ਤੇ ਮੁੰਡੇ ਦੀ ਡੈਥ ਹੋ ਗਈ, ਉਹਦਾ ਤੇ ਵੰਸ਼ ਖਤਮ ਹੋ ਗਿਆ ਨਾ। ਦੋ ਭੈਣਾਂ ਦਾ ਇਕੱਲਾ ਭਰਾ ਸੀ ਭਾਈ, ਠੀਕ ਹੈ। ਉਹਦੇ ਕੋਲ ਕੀ ਸੀ? ਕਿੱਲਾ ਜ਼ਮੀਨ ਸੀ, ਠੀਕ ਹੈ। ਉਹਦੇ ਇੱਥੇ ਗੋਲੀ ਵੱਜੀ, ਠੀਕ ਹੈ, ਉਹ ਤੇ ਖਤਮ ਹੋ ਗਿਆ ਨਾ, ਠੀਕ ਹੈ। ਇਹ ਆਹੀ ਪੁੱਛਣਾ ਚਾਹੁੰਦੇ ਆ ਵੀ ਇੰਨਾ ਇੰਨਾ ਅੱਤਿਆਚਾਰ ਕਿਉਂ? ਸਿੱਧਾ ਗੋਲੀ ਦਾ ਹੀ ਆਰਡਰ ਦਿੱਤਾ ਪਿਆ ਇਹਨਾਂ ਨੇ, ਸਿੱਧਾ ਗੋਲੀ ਮਾਰਨੀ ਬਸ। ਜੇ ਕਿਸਾਨ ਆਪਣਾ ਕੁਝ ਕਰਦਾ ਹੈ, ਸਿੱਧਾ ਇਹਨਾਂ ਗੋਲੀ ਮਾਰਨੀ ਹੈ। ਇਸ ਤੋਂ ਇਲਾਵਾ ਇਹਨਾਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਸਰਕਾਰ ਇਹਦੇ ਤੇ ਵੀ ਗੌਰ ਕਰੇ, ਬਹੁਤ ਜ਼ਰੂਰੀ ਗੱਲ ਹੈ ਭਾਈ।
ਹਾਲਾਂਕਿ ਕੱਲ ਬਾਈ ਜੀ ਆ ਜਾਓਗੇ, ਹਰਿਆਣੇ ਦੀ ਸਰਕਾਰ ਨੇ ਕੱਲ ਐਲਾਨ ਪਹਿਲਾਂ ਕਰਤਾ ਸੀ, ਕਹਿੰਦੇ ਕਿ NSA ਲਾ ਦਾਂਗੇ ਅਸੀਂ, ਜਿਹੜੇ ਕਿਸਾਨ ਕਹਿੰਦੇ ਕਿ ਧਰਨਾ ਦੇ ਰਹੇ ਨੇ Shambhu Border ਦੇ ਉੱਤੇ ਤਾਂ ਉਹਨਾਂ ਦੇ ਉੱਤੇ NSA ਲਾਵਾਂਗੇ। ਹਾਲਾਂਕਿ ਅੱਜ ਸਵੇਰ ਨੂੰ ਫੈਸਲਾ ਵਾਪਸ ਵੀ ਲੈ ਲਿਆ, ਪਰ ਨਾਲ ਹੀ ਕਹਿ ਦਿੱਤਾ ਕਿ ਜਿਹੜੇ ਕਿਸਾਨ ਧਰਨਾ ਦੇ ਰਹੇ ਨੇ ਉਹਨਾਂ ਦੇ ਜ਼ਮੀਨਾਂ ਤੇ ਉਹਨਾਂ ਦੇ ਬੈਂਕ ਅਕਾਊਂਟ, ਉਹਨਾਂ ਦੇ ਖਾਤੇ ਕਹਿੰਦੇ ਫਰੀਜ਼ ਕਰ ਦਿੱਤੇ ਜਾਣਗੇ, ਕੁਰਕੀ ਕਰ ਦਿੱਤੀ ਜਾਊਗੀ।
ਬਿਲਕੁਲ ਜੀ, ਦਾਸ ਦਲਜੀਤ ਸਿੰਘ ਖਾਲਸਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਸੋ ਗੁੰਡਾਗਰਦੀ ਤੇ ਵੇਖ ਰਹੇ ਹੋ ਕਿ ਅੱਜ ਦੀ ਨਹੀਂ, ਸਰਕਾਰ ਬੜੇ ਟਾਈਮ ਪਹਿਲਾਂ ਦੀ ਜਿਹੜੀ ਆ ਉਤਰੀ ਆ। NSA ਲਗਾਉਣਾ, ਕੋਈ ਵੀ ਯੁਆਪਾ ਲਾਉਣਾ ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਆ, ਕਿਉਂਕਿ ਕਾਨੂੰਨ ਦੀ ਉਲੰਘਣਾ ਜਿਹੜੀ ਆ, ਕਾਨੂੰਨ ਦੀਆਂ ਧੱਜੀਆਂ ਸ਼ਰੇਆਮ ਉਡਾਈਆਂ ਜਾ ਰਹੀਆਂ ਨੇ ਇਸੇ ਹੀ Shambhu Border ਦੇ ਉੱਤੇ। ਔਰ ਜਿਹੜਾ ਬੈਰੀਗੇਡ ਕੀਤਾ ਗਿਆ ਵਾ, ਨਕਸ਼ਾ ਜਿਹੜਾ ਉਹ ਦੱਸ ਰਿਹਾ ਵਾ ਕਿ ਪੰਜਾਬ ਦੇ ਵਿੱਚ ਬੈਰੀਗੇਡ ਜਿਹੜਾ ਉਹ ਕੀਤਾ ਗਿਆ। haryana ਸਰਕਾਰ ਵੱਲੋਂ ਪੰਜਾਬ ਦੀ ਹੱਦ ਜਿਹੜੀ ਆ ਉਹਦੇ ਅੰਦਰ ਆ ਕੇ ਬੈਰੀਗੇਡ ਕੀਤਾ ਗਿਆ। ਜਿਹੜਾ ਡਰੋਨ ਰਾਹੀਂ ਗੋਲਾਬਾਰੀ ਹੋ ਰਹੀ ਆ, ਉਹ ਵੀ ਕਿਤੇ ਨਾ ਕਿਤੇ ਕਾਨੂੰਨ ਦੀ ਜਿਹੜੀ ਉਲੰਘਣਾ ਕਰਕੇ ਉੜਦਾ ਜ਼ਰੂਰ haryana ਦੇ ਵਿੱਚੋਂ ਆ। ਪੰਜਾਬ ਦੀ ਜਿਹੜੀ ਸਟੇਜ ਆ ਕਿਸਾਨਾਂ ਦੀ, ਸਟੇਜ ਦੇ ਉੱਤੇ ਬੰਬਾਰੀ ਤੇ ਕੀਤੀ ਗਈ, ਨਾਲ ਜਿਹੜੇ ਮੈਡੀਕਲ ਵੈਨਾਂ ਲੱਗੀਆਂ ਨੇ ਜਿੱਥੇ ਟ੍ਰੀਟਮੈਂਟ ਹੋ ਰਿਹਾ ਵਾ ਇਹਨਾਂ ਵੱਲੋਂ ਜ਼ਖਮੀ ਕੀਤੇ ਬੰਦਿਆਂ ਦਾ, ਉਸ ਵੈਨ ਦੇ ਉੱਤੇ ਵੀ ਕੱਲ ਜਿਹੜਾ ਵਾ ਉਹ ਬੰਬਾਰੀ ਕੀਤੀ ਗਈ ਡਰੋਨ ਰਾਹੀਂ।
ਹਾਲਾਂਕਿ ਅੱਜ ਸ਼ੰਭੂ ਤੇ ਕਿਸਾਨ ਵੀ ਉਦਾਸ ਨਜ਼ਰ ਆ ਰਹੇ ਨੇ ਖਨੌਰੀ, ਕਿਉਂਕਿ ਘਾਟਾ ਇੱਕ ਉਹ ਕਦੀ ਪੂਰਾ ਨਹੀਂ ਹੋਣ ਵਾਲਾ ਔਰ ਕਾਲੀਆਂ ਝੰਡੀਆਂ ਉਹ ਪ੍ਰਤੀਕ ਨੇ ਉਸ ਚੀਜ਼ ਦਾ ਕਿ ਰੋਸ ਹੈ ਕਿਸਾਨਾਂ ਨੂੰ, ਦਰਦ ਹੈ ਕਿਸਾਨਾਂ ਨੂੰ। ਤਾਂ ਅੱਜ ਕਿਸਾਨੀ ਝੰਡੇ ਦੇ ਨਾਲ ਇਹ ਕਾਲਾ ਝੰਡਾ ਵੀ ਜ਼ਰੂਰ ਇੱਕ ਨਾਲ ਸ਼ਾਮਲ ਹੋ ਗਿਆ।
ਜੀ ਬਿਲਕੁਲ, ਵੇਖੋ ਜਥੇਬੰਦੀ ਭਾਵੇਂ ਕੋਈ ਵੀ ਆ, ਸਾਰੀਆਂ ਜਥੇਬੰਦੀਆਂ ਦਾ ਇੱਕ ਅਸੂਲ ਆ ਕਿ ਜਦੋਂ ਸਾਡਾ ਕੋਈ ਸਾਥੀ ਸਾਡੇ ਤੋਂ ਵਿਦਾ ਹੁੰਦਾ ਆ, ਅਸੀਂ ਤਨੋ ਮਨੋ ਉਹਦਾ ਜਿਹੜਾ ਵਾ ਉਹ ਰੋਸ ਜ਼ਾਹਿਰ ਕਰਦੇ ਆ। ਔਰ ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਆ ਕਿ ਰਬੜ ਤੇ ਪਲਾਸਟਿਕ ਦੀਆਂ ਗੋਲੀਆਂ ਦਾ ਸਿਰਫ ਇੱਕ ਨਾਮ ਆ, ਜਿਹੜੇ ਅਸਲ ਫਾਇਰ ਕੀਤੇ ਗਏ ਨੇ 7.62 SLR, ਉਹਦੇ ਖੋਲ ਕਈ ਜਿਹੜੇ ਆ ਉਹ ਸਾਨੂੰ ਇੱਥੇ ਮਿਲੇ ਆ। ਉਹ ਕੋਸ਼ਿਸ਼ ਕਰਨਗੇ ਸਾਡੇ ਆਗੂ ਕੋਰਟ ਦੇ ਵਿੱਚ ਵੀ ਪੇਸ਼ ਕਰਨਗੇ। ਔਰ ਮੈਂ ਦੱਸ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ 4 ਦਿਨ ਪਹਿਲਾਂ ਦੀ ਗੱਲ ਆ, ਸਫਾਈ ਕਰਨ ਦੇ ਬਹਾਨੇ ਦੇ ਉੱਤੇ ਜਿਹੜੇ ਉੱਧਰੋਂ ਇਹਨਾਂ ਦੇ ਜਵਾਨ ਨੇ ਉਹ ਬੈਰੀਅਰ ਟੱਪ ਕੇ ਤੇ ਜਿਹੜੇ ਸਬੂਤ ਨੇ ਉਹ ਖੋਲ ਜਿਹੜੇ ਆ ਉਹ ਮਿਟਾਉਣ ਦੀ ਵੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਆ। ਪਰ ਫਿਰ ਵੀ ਇਹਨਾਂ ਦੇ ਬੰਬ ਸੁੱਟਣ ਦੇ ਬਾਵਜੂਦ ਵੀ ਸਾਡੇ ਜਿਹੜੇ ਮੁੰਡੇ ਨੌਜਵਾਨ ਨੇ ਉਹ ਸਬੂਤ ਦੇ ਤੌਰ ਤੇ ਕਾਫੀ ਖੋਲ ਜਿਹੜੇ ਆ ਉਹ ਲੈ ਕੇ ਆਏ ਨੇ।
SKM ਦਾ ਫੈਸਲਾ ਕਿਵੇਂ ਵੇਖਦੇ ਹੋ? ਕੱਲ ਤਮਾਮ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ ਚੰਡੀਗੜ੍ਹ ਦੇ ਵਿੱਚ, ਸਭ ਨੂੰ ਇਹੀ ਉਮੀਦ ਸੀ, ਸਭ ਦੀਆਂ ਨਜ਼ਰਾਂ ਇਹੀ ਸੀ ਕਿ ਆ ਕੇ ਉਹ ਆਪਣੀ ਸਪੋਰਟ, ਆਪਣਾ ਸਾਥ ਇੱਥੇ ਬੈਠੇ ਕਿਸਾਨਾਂ ਨੂੰ ਦੇ ਦੇਣਗੇ, ਪਰ ਉਹ ਕਹਿੰਦੇ ਕਿ ਨਹੀਂ, ਕਮੇਟੀ ਬਣਾ ਦਿੰਦੇ ਆ, ਗੱਲਬਾਤ ਹੋਊਗੀ, ਤਾਲਮੇਲ ਹੋਊਗਾ, ਉਸ ਤੋਂ ਬਾਅਦ ਦੇਖਾਂਗੇ। ਪਰ ਫਿਲਹਾਲ ਪ੍ਰੋਗਰਾਮ ਉਹਨਾਂ ਨੇ ਵੀ ਆਪਣੇ ਉਲੀਕ ਦਿੱਤੇ ਨੇ। 23 ਨੂੰ ਉਹ ਟਰੈਕਟਰ ਜੋ ਹੈ ਉਹ ਮਾਰਚ ਕਰ ਰਹੇ ਨੇ, protest ਕਰ ਰਹੇ ਨੇ। ਅੱਜ ਅਰਥੀ ਫੂਕ ਮੁਜ਼ਾਹਰੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ ਔਰ 14 ਤਰੀਕ ਨੂੰ ਉਹਨਾਂ ਨੇ ਮਹਾਪੰਚਾਇਤ ਜਿਹੜੀ ਹੈ ਉਹ delhi ਦੇ ਵਿੱਚ ਰੱਖੀ।
ਜੀ ਦੇਖੋ, ਮੈਂ ਇਹ ਗੱਲ ਸਮਝਦਾ ਕਿ ਜਦੋਂ ਤੋਂ delhi ਅੰਦੋਲਨ 2 ਦਾ ਜਿਹੜਾ ਐਲਾਨ ਹੋ ਗਿਆ ਸੀਗਾ, ਸਾਰੀਆਂ ਹੀ ਜਥੇਬੰਦੀਆਂ ਨੂੰ ਉਦੋਂ ਆ ਜਾਣਾ ਚਾਹੀਦਾ। ਇੱਥੇ ਕੋਈ ਵਿਆਹ ਦਾ ਸੱਦਾ ਤੇ ਹੈ ਨਹੀਂ, ਇੱਥੇ ਹੱਕਾਂ ਦੀ ਲੜਾਈ ਆ ਆਪਣੇ ਪੰਜਾਬ ਦੀ, ਸਾਡੀਆਂ ਮੰਗਾਂ ਜਿਹੜੀਆਂ ਵਾ ਉਹਨਾਂ ਦੀ ਲੜਾਈ ਆ। ਇੱਥੇ ਕੰਮ ਸਮਝ ਕੇ ਨਹੀਂ, ਇੱਥੇ ਸਾਰੀਆਂ ਹੀ ਜਥੇਬੰਦੀਆਂ ਨੂੰ ਆਪਣਾ ਫਰਜ਼ ਸਮਝ ਕੇ, ਪੰਜਾਬ ਦੇ ਹੱਕਾਂ ਦਾ ਫਰਜ਼ ਸਮਝ ਕੇ ਜਿਹੜਾ ਵਾ ਉਹ ਪਹੁੰਚਣਾ ਚਾਹੀਦਾ।
ਕੱਲ ਅਸੀਂ ਬਹੁਤ ਸਾਰੇ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ, ਮਨਜੀਤ ਧਨੇਰ ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹ ਕਹਿੰਦੇ ਕਿ ਅਸੀਂ ਨਹੀਂ ਚਾਹੁੰਦੇ, ਕਹਿੰਦੇ ਕਿ ਇਸ ਮੋਰਚੇ ਦੀ ਕਹਿੰਦੇ ਹੁਲੀਆ ਵਿਗੜਿਆ ਹੋਇਆ, ਕਹਿੰਦੇ ਅਸੀਂ ਜਾਵਾਂਗੇ ਕਿਤੇ ਸਾਡੇ ਜ਼ਿੰਮੇ ਨਾ ਪਾ ਦੇਣ ਕਿ ਤੁਸੀਂ ਹੁਲੀਆ ਵਿਗਾੜਤਾ, ਉਹਨਾਂ ਦੀ ਇਹੋ ਜਿਹੀਆਂ ਸ਼ਬਦਾਵਲੀਆਂ ਸੀ।
ਨਹੀਂ, ਬਿਲਕੁਲ, ਇਹ ਤੇ ਵੇਖੋ ਜੀ ਅਲੱਗ-ਅਲੱਗ ਤਰ੍ਹਾਂ ਦੀ ਸੋਚ ਆ ਹਰ ਕਿਸੇ ਦੀ। ਹੁਣ ਨੌਜਵਾਨ ਕੁਝ ਜਿਹੜੇ ਆ ਉਹ ਜੋਸ਼ ਦੇ ਵਿੱਚ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਆ, ਪਰ ਜਥੇਬੰਦੀਆਂ ਵੱਲੋਂ ਖਾਸ ਕਰਕੇ ਜਿਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਜਾਂ ਭਾਰਤੀ ਕਿਸਾਨ ਯੂਨੀਅਨ ਆ, ਸਾਡੇ ਜਿੰਨੇ ਵੀ ਆਗੂ ਨੇ ਉਹਨਾਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਜਾਂਦੀਆਂ ਵਾ ਕਿ ਜਾਨ ਜਿਹੜੀ ਉਹ ਬਹੁਤ ਕੀਮਤੀ ਆ ਤੇ ਬਿਨਾਂ ਆਗੂਆਂ ਦੀ ਇਜਾਜ਼ਤ ਤੋਂ ਜਿਹੜਾ ਵਾ ਆਪਣੀ ਮਰਜ਼ੀ ਦੇ ਨਾਲ ਅੱਗੇ ਜਿਹੜਾ।
ਬਹੁਤੇ ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਜੇ delhi ਨਹੀਂ ਜਾਣਾ ਸੀ ਤਾਂ ਕਾਲ ਕਿਉਂ ਦਿੱਤੀ, ਕਹਿੰਦੇ ਕਿਉਂ ਮੁੰਡੇ ਮਰਵਾਈ ਜਾਂਦੇ ਹੋ, ਕਿਉਂ ਜ਼ਖਮੀ ਕਰਵਾਈ ਜਾਂਦੇ ਹੋ, ਤਾਂ ਕਹਿੰਦੇ ਆਰਾਮ ਨਾਲ ਇੱਥੇ ਫਿਰ ਸ਼ਾਂਤਮਈ ਤਰੀਕੇ ਨਾਲ ਹੀ ਬਹਿ ਜਾਓ, ਕਹਿੰਦੇ ਕਿਉਂ ਬਾਰ-ਬਾਰ delhi ਜਾਣ ਦੀ ਕਾਲ ਦਿੰਦੇ?
ਨਹੀਂ, ਦੇਖੋ ਜੀ, ਮੈਂ ਵੀ ਇਸੇ ਅੰਦੋਲਨ ਦਾ ਇੱਕ ਹਿੱਸਾ ਵਾਂ। ਮੈਂ ਵੀ 11 ਤਰੀਕ ਤੋਂ ਜਿਹੜਾ ਵਾ ਜਿਸ ਦਿਨ ਅੰਦੋਲਨ ਦੀ ਇੱਧਰੋਂ ਰਵਾਨਗੀ ਸ਼ੁਰੂ ਹੋਈ ਆ, ਉਸ ਦਿਨ ਦਾ ਹੀ ਮੈਂ ਨਾਲ ਆ। ਤੇ ਤੁਹਾਨੂੰ ਮੈਂ ਦੱਸਿਆ ਕਿ ਜਾਬਤੇ ਦੇ ਵਿੱਚ ਜਿਹੜੇ ਵੀ ਸਾਡੇ ਆਗੂ ਰਹਿੰਦੇ ਨੇ, ਜਿਹੜੇ ਸਾਡੇ ਸੀਨੀਅਰ ਆਗੂਆਂ ਦੇ ਕਹਿਣੇ ਦੇ ਉੱਤੇ ਚੱਲਦੇ ਨੇ, ਉਹਨਾਂ ਦੀਆਂ ਇੰਸਟਰਕਸ਼ਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜ਼ਖਮੀ ਹੋਣ ਦਾ ਜਾਂ ਕੋਈ ਇਹੋ ਜਿਹਾ ਨਹੀਂ ਆ। ਜਦੋਂ ਆਪਾਂ ਆਪਣੀ ਇੱਕ ਟੀਮ ਤੋਂ ਅਲੱਗ ਹੋ ਕੇ ਚੱਲਾਂਗੇ ਤੇ ਹਮੇਸ਼ਾ ਅਸੀਂ ਜਿਹੜਾ ਵਾ ਉਹ ਨੁਕਸਾਨ ਜ਼ਰੂਰ ਖਾਵਾਂਗੇ।
ਬਿਲਕੁਲ, ਤਾਂ ਇਹ ਅੱਜ ਦੇ ਦਿਨ ਦੀ ਤਸਵੀਰ ਹੈ। ਬਜ਼ੁਰਗ ਮੌਜੂਦ ਨੇ, ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ, ਬਜ਼ੁਰਗ ਇੱਥੇ ਮੌਜੂਦ ਨੇ, ਬੈਠੇ ਹੋਏ ਨੇ। ਧਿਆਨ ਖਾਸ ਤੌਰ ਤੇ ਇਹਨਾਂ ਦੇ ਵੱਲੋਂ ਇਹੀ ਰੱਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਨੌਜਵਾਨ ਅੱਗੇ ਨਾ ਵਧੇ। ਬਾਪੂ, ਅੱਜ ਸ਼ੰਭੂ ਦੇ ਉੱਤੇ ਕਿਸਾਨ ਉਦਾਸ ਨੇ, ਕਾਲੇ ਝੰਡੀਆਂ ਫੜੀਆਂ ਹੋਈਆਂ ਨੇ, ਸੋਗ ਦਾ ਪ੍ਰਤੀਕ ਹੈ, ਕਾਲੇ ਦਿਵਸ ਵਜੋਂ ਵੇਖਿਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਡਿਸਟ੍ਰਿਕਟ ਅੰਮ੍ਰਿਤਸਰ, ਪੰਜਾਬ, ਤਹਿਸੀਲ ਬਾਬਾ ਬਕਾਲਾ, ਪਿੰਡ ਕਾਲੇਕੇ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪਿੰਡ ਲੈਵਲ ਤੇ ਪ੍ਰਧਾਨ ਆ। ਇੱਥੇ ਅਸੀਂ ਬੈਠੇ ਆ, ਅੱਜ ਕਾਲੇ ਝੰਡੇ ਲੈ ਕੇ ਆਉਣ ਦੀ ਜ਼ਰੂਰਤ ਕਿਉਂ ਪਈ? ਇਹ ਖੱਟੜ ਸਰਕਾਰ ਦੀ ਵਜ੍ਹਾ ਦੇ ਨਾਲ ਜਿਹੜਾ ਇੱਕ ਸਾਡਾ ਨੌਜਵਾਨ ਦੋ ਭੈਣਾਂ ਦਾ ਇੱਕ ਭਰਾ ਮਾਰ ਕੇ ਤੇ ਉਹਨੂੰ ਸ਼ਹੀਦ ਕਰ ਦਿੱਤਾ ਵਾ, ਉਹਦੇ ਰੋਸ ਵਿੱਚ ਅਸੀਂ ਕਾਲੇ ਝੰਡੇ ਇਹ ਲੈ ਕੇ ਆਏ ਆ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹਨੇ Shambhu Border ਤੇ ਨੇ ਇਹਨਾਂ ਦੀ ਆਰਮੀ, ਜਿਹਨੇ ਇੱਥੇ ਇਹਨਾਂ ਨੇ Shambhu Border ਤੇ ਇਹਦੀ ਆਰਮੀ ਲਾਤੀ ਆ, ਇਹਨੇ ਇਹਨਾਂ ਦੀ ਪਾਕਿਸਤਾਨ border ਤੇ ਰਹੀ। ਜੇ ਏਡੀ ਤਗੜੀ ਆਰਮੀ ਆ ਇਹਨਾਂ ਦੀ ਤੇ ਇਹਨਾਂ ਨੂੰ ਕਹੋ ਚੀਨ ਨੇ ਜਿੰਨਾ ਥਾਂ ਰੋਕਿਆ ਇਹਦਾ ਉੱਥੇ ਜਾ ਕੇ ਤੇ ਛਡਾ ਲਵੇ। ਜੇ ਆਪਣੀ ਮਾਂ ਦਾ ਦੁੱਧ ਪੀਤਾ ਖੱਟੜ ਨੇ ਤੇ ਮੋਦੀ ਨੇ, ਚੀਨ ਦੇ ਸਾਹਮਣੇ ਜਾ ਕੇ ਲਾਵੇ ਮੁਕਾਬਲਾ, ਉੱਥੇ ਮਰਦੇ ਬੰਦੇ ਚੰਗੇ ਵੀ ਲੱਗਣਗੇ। ਆਹ ਜਿਹੜਾ ਬੰਦਾ ਮਾਰਿਆ ਸਾਡਾ ਨੌਜਵਾਨ ਬੱਚਾ, ਕੱਲਾ ਕੱਲਾ ਮਾਪਿਆਂ ਦਾ ਪੁੱਤ, ਉਹਨੂੰ ਮਾਰ ਦੇ ਦਾ ਇਹਨੂੰ ਕੀ ਤਕਵਾ ਮਿਲੂਗਾ? ਬਦਨਾਮੀ ਆ। ਅਸੀਂ ਸੱਚੀ ਗੱਲ ਆਪਣੇ ਦਿਲੋਂ ਕਹਿੰਦੇ ਆ, ਇਹੋ ਜਿਹੇ ਪ੍ਰਧਾਨ ਮੰਤਰੀ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ, ਡੁੱਬ ਕੇ ਮਰ ਜਾਣਾ ਚਾਹੀਦਾ, ਸ਼ਰਮ ਆਉਣੀ ਚਾਹੀਦੀ ਆ ਸਾਡੇ।
ਕਿੱਥੋਂ ਆਏ ਹੋ ਤੁਸੀਂ?
मैं बिहार से हूँ जी, बक्सर से।
क्या आपने देखा यहाँ पर, क्या महसूस हुआ?
देखिए, महसूस तो बहुत खतरा महसूस हो रहा है। हालांकि आरएसएस को, बीजेपी को ऐसा नहीं करना चाहिए। और यदि इतनी सेफ्टी यहाँ पे दे रखा है, इतनी सेफ्टी यदि चाइना पे और पाकिस्तान के border पे होता तो गलवान घाटी हमला नहीं होता, पुलवामा हमला नहीं होता, फिर उसमें देखा तो ये चाइना जो है घुसपैठ नहीं करता। हालांकि अपने मुल्क में अपने लोगों के साथ ऐसे गद्दारी करना, ये कहीं साबित होता है कि आरएसएस बीजेपी की जो मानसिकता है ना, वो किसानों की पक्ष में नहीं है। और ये punjab को समझ जाओ कि और ये तोड़ने की कोशिश चल रही है इनकी police. ये किसान को अलग मांग तो है नहीं, किसान वही मांग कर रहा है जो प्रधानमंत्री नरेंद्र मोदी ने बोला था, और जब बोला था तो उसको देना चाहिए। तब तो ये सभी जनता तो समझ रही है ना कि इनकी कथनी और करनी में बहुत फ़र्क है, क्योंकि ये देना नहीं चाहते, ऊपर से मांगने के बदौलत ये लोग गोली मार रहे हैं। इस पर 3 15 राइफल वाली गोली मार रहे हैं, बम फेंक रहे हैं। बात ये है।
ਬਾਈ, ਕਿਵੇਂ ਹੈ ਫਿਰ ਹੁਣ, ਕਿਉਂਕਿ ਜਥੇਬੰਦੀਆਂ ਨੇ ਫੈਸਲਾ ਲੈਣਾ ਹੈ, ਪਰ ਲੋਕ ਇੱਥੇ ਆ ਰਹੇ ਹੋਣਗੇ, ਤੁਹਾਡੇ ਨਾਲ ਗੱਲਬਾਤ ਕਰ ਰਹੇ ਹੋਣਗੇ, ਕੀ ਕਹਿੰਦੇ ਨੇ? ਕੀ ਉਹ ਕਹਿੰਦੇ ਨੇ ਕਿ ਹੁਣ ਅੱਗੇ ਵਧਣ ਦੀ ਕੋਈ ਲੋੜ ਨਹੀਂ, ਇੱਥੇ ਹੀ ਬੈਠ ਜਾ ਜਾਵੇ?
ਨਹੀਂ, ਵੇਖੋ ਜੀ, ਅਸੀਂ delhi ਚੱਲ ਜਾਈਏ, ਡਿਮਾਂਡ ਤਾਂ ਵੀ ਹੋ ਰਹਿਣੀ ਆ। ਸਾਨੂੰ ਇੱਥੇ ਬੈਠਿਆਂ ਨੂੰ ਦੇ ਦੇ, ਡਿਮਾਂਡ ਤਾਂ ਵੀ ਇਹੋ ਰਹਿਣੀ ਆ। ਸਾਨੂੰ ਕੋਈ ਸ਼ੌਂਕ ਨਹੀਂਗਾ delhi ਜਾਣ ਦਾ। ਇਹ ਸਾਰੇ ਖੇਤੀਬਾੜੀ ਵਾਲੇ ਲੋਕ ਆ, ਆਪਣੇ ਟਰੈਕਟਰ ਟਰਾਲੀਆਂ ਲੈ ਕੇ ਆਏ ਆ, ਆਪਣੇ ਵਧੀਆ ਢੰਗ ਦੇ ਨਾਲ ਰਹਿਣ ਵਾਲੇ, ਇੱਥੇ ਜ਼ਮੀਨ ਤੇ ਸੌਣ ਵਾਲੇ ਆ। ਤੇ ਇਹ ਕਰਕੇ ਸਾਨੂੰ ਕੋਈ ਸ਼ੌਂਕ ਨਹੀਂਗਾ। ਸਾਡੇ ਕੋਈ ਇੱਜ਼ਤ ਦਾ ਸਵਾਲ ਨਹੀਂ ਪਿਆ, ਸਾਨੂੰ delhi ਦੇ ਵਿੱਚ ਹੀ ਜਾਣਾ। ਇੱਥੇ ਬਹਿ ਕੇ ਟੇਬਲ ਤੇ ਸਾਡੇ ਲੀਡਰਾਂ ਨਾਲ ਫੈਸਲਾ ਕਰ ਲੈਣ, ਜੋ ਸਾਡੇ ਹੱਕ ਆ ਦੇ ਦੇਣ, ਤਾਂ ਉਹ ਆਪਣੇ ਘਰ ਖੁਸ਼ੀ, ਅਸੀਂ ਆਪਣੇ ਘਰ ਖੁਸ਼ੀ।
ਬਿਲਕੁਲ, ਤਾਂ ਕਿਸਾਨ ਇਹੀ ਗੱਲ ਕਹਿ ਰਹੇ ਨੇ ਕਿ ਸਾਨੂੰ delhi ਜਾਣ ਦਾ ਕੋਈ ਸ਼ੌਂਕ ਨਹੀਂ ਹੈ, ਅਸੀਂ ਕੋਈ ਇੱਥੇ ਸ਼ੌਂਕ ਵਾਸ ਨਹੀਂ ਆਏ। ਜੇ ਸਾਡੀਆਂ ਮੰਗਾਂ ਮੰਨ ਲਿੱਤੀਆਂ ਜਾਣ ਤਾਂ ਅਸੀਂ ਆਪਣੀਆਂ ਮੰਗਾਂ ਲੈ ਕੇ ਵਾਪਸ ਚਲੇ ਜਾਵਾਂਗੇ। ਤਾਂ ਹੁਣ ਦੇਖਣਾ ਹੋਊਗਾ ਕਿ ਕਿਸਾਨ ਜਥੇਬੰਦੀਆਂ ਕੀ ਰੂਪਰੇਖਾ ਅਗਲੀ ਤਿਆਰ ਕਰਦੀਆਂ ਨੇ, ਕੀ ਕਹਿੰਦੀਆਂ ਨੇ, ਕੀ ਉਹਨਾਂ ਦੇ ਵੱਲੋਂ ਇੱਥੇ ਹੀ ਹੁਣ ਪੀਸਫੁਲੀ ਬੈਠਣ ਦਾ ਐਲਾਨ ਕਰ ਦਿੱਤਾ ਜਾਊਗਾ ਜਾਂ ਫਿਰ ਕਿਸਾਨਾਂ ਦੀ ਨੈਗੋਸ਼ੀਏਸ਼ਨਸ ਜਿਹੜੀਆਂ ਨੇ ਉਹ ਕੇਂਦਰ ਦੀ ਸਰਕਾਰ ਦੇ ਨਾਲ ਹੋਣਗੀਆਂ ਔਰ ਉਸ ਤੋਂ ਬਾਅਦ ਦਾ ਫੈਸਲਾ ਉਲੀਕਿਆ ਜਾਊਗਾ। ਤਾਂ ਅੱਜ ਦੀ ਜੋ ਸ਼ੰਭੂ ਦੀ ਤਸਵੀਰ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਸੀ। Pro Punjab TV ਦੇ ਉੱਤੇ ਤੁਹਾਨੂੰ ਕਿਸਾਨੀ andolan ਦੇ ਨਾਲ ਜੁੜੀਆਂ ਹੋਈਆਂ ਤਮਾਮ ਤਸਵੀਰਾਂ ਅਸੀਂ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.